ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਜੋ ਸ਼ੈਤਾਨ ਨੇ ਰਸਤੇ ਬੰਦ ਕੀਤੇ ਸੀ ਪ੍ਰਭੂ ਜੀ, ਅੱਜ ਉਹ ਖੁੱਲ੍ਹ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ, ਅੱਜ ਉਹ ਖੁੱਲ੍ਹ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ।
Amen.
ਤੇਰੇ ਸਾਮਰਥ ਵਾਲਾ ਹੱਥ ਪ੍ਰਭੂ ਇਹਨਾਂ ਦੇ ਕੱਲੇ ਕੱਲੇ ਤੇ ਆ ਚੁੱਕਿਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਲਹੂ ਔਰ ਬਦਨ ਨਾਲ ਸਦਾ ਦਾ ਛੁਟਕਾਰਾ ਹੋ ਚੁੱਕਿਆ ਮੇਰੇ ਪਿਤਾ ਪਰਮੇਸ਼ਰ ਜੀ।
Yes, amen.
ਅੱਜ ਇਹਨਾਂ ਦਾ ਸਦਾ ਦਾ ਛੁਟਕਾਰਾ ਹੋ ਚੁੱਕਿਆ ਮੇਰੇ ਪਿਤਾ ਪਰਮੇਸ਼ਰ ਜੀ।
Amen.
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹਨਾਂ ਦੇ ਕੰਮ ਅਧੂਰੇ ਸੀ, ਅੱਜ ਉਹ ਪੂਰੇ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ।
Yes, amen.
ਅੱਜ ਇਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣ ਚੁੱਕੀਆਂ ਮੇਰੇ ਪਿਤਾ ਪਰਮੇਸ਼ਰ ਜੀ।
Amen.
ਅੱਜ ਇਹ ਤੇਰੇ ਰੂਹ ਦੇ ਨਾਲ ਭਰ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ।
Yes, amen.
ਅੱਜ ਇਹਨਾਂ ਦੇ ਬੱਚੇ ਤੇਰੀ ਰੂਹ ਦੇ ਨਾਲ ਭਰ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਪ੍ਰਭੂ ਜੀ। ਧੰਨਵਾਦ ਹੋ ਪ੍ਰਭੂ ਯੀਸ਼ੂ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ। ਤੂੰ ਮਹਾਨ ਹੈ ਪ੍ਰਭੂ ਜੀ, ਤੇਰੀ ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਰ ਜੀ। ਧੰਨਵਾਦ ਹੋ ਪ੍ਰਭੂ ਜੀ। ਬੋਲੋ ਪਿਤਾ ਪਰਮੇਸ਼ਰ ਜੀ, ਮੈਂ ਅੱਜ ਤੋਂ ਬਦਲਾਅ ਕਰਦੀ ਹਾਂ।
ਪਿਤਾ ਪਰਮੇਸ਼ਰ ਜੀ, ਮੈਂ ਅੱਜ ਤੋਂ ਬਦਲਾਅ ਕਰਦੀ ਹਾਂ।
ਮੈਂ ਆਪਣੇ ਸੁਭਾਅ ਤੋਂ ਬਦਲਾਅ ਕਰਦੀ ਹਾਂ।
ਮੈਂ ਆਪਣੇ ਸੁਭਾਅ ਤੋਂ ਬਦਲਾਅ ਕਰਦੀ ਹਾਂ।
ਪਿਤਾ ਪਰਮੇਸ਼ਰ ਜੀ, ਮੇਰੇ ਕਾਰੋਬਾਰ ਤੇ ਕਬਜ਼ਾ ਕਰ।
ਪਿਤਾ ਪਰਮੇਸ਼ਰ ਜੀ, ਮੇਰੇ ਕਾਰੋਬਾਰ ਤੇ ਕਬਜ਼ਾ ਕਰ।
ਪਿਤਾ ਪਰਮੇਸ਼ਰ ਜੀ, ਮੈਨੂੰ ਚਮਤਕਾਰ ਨਹੀਂ, ਚਮਤਕਾਰ ਕਰਨ ਵਾਲਾ ਪਰਮੇਸ਼ਰ ਚਾਹੁੰਦੀ ਹਾਂ।
ਪਿਤਾ ਪਰਮੇਸ਼ਰ ਜੀ, ਮੈਨੂੰ ਚਮਤਕਾਰ ਨਹੀਂ, ਮੈਂ ਚਮਤਕਾਰ ਕਰਨ ਵਾਲਾ ਪਰਮੇਸ਼ਰ ਚਾਹੁੰਦੀ ਹਾਂ।
ਪਵਿੱਤਰ ਆਤਮਾ, ਮੇਰੇ ਉੱਪਰ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਉੱਪਰ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਬੱਚਿਆਂ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਬੱਚਿਆਂ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਪਰਿਵਾਰ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਪਰਿਵਾਰ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਘਰ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਘਰ ਤੇ ਕਬਜ਼ਾ ਕਰੋ।
ਪਵਿੱਤਰ ਆਤਮਾ, ਮੇਰੇ ਤੇ ਕੰਟਰੋਲ ਕਰੋ।
ਪਵਿੱਤਰ ਆਤਮਾ, ਮੇਰੇ ਤੇ ਕੰਟਰੋਲ ਕਰੋ।
ਮੈਂ ਗੁੱਸਾ ਨਹੀਂ ਕਰਾਂਗੀ।
ਮੈਂ ਗੁੱਸਾ ਨਹੀਂ ਕਰਾਂਗੀ।
ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਾਂਗੀ।
ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਾਂਗੀ।
ਮੈਂ ਕਿਸੇ ਤੇ ਜੈਲਸ ਨਹੀਂ ਕਰਾਂਗੀ।
ਮੈਂ ਕਿਸੇ ਤੇ ਜੈਲਸੀ ਨਹੀਂ ਕਰਾਂਗੀ।
ਪਿਤਾ ਪਰਮੇਸ਼ਰ ਜੀ, ਮੈਂ ਆਪਣੇ ਅੰਦਰ ਬਦਲਾਅ ਕਰਾਂਗੀ।
ਪਿਤਾ ਪਰਮੇਸ਼ਰ, ਮੈਂ ਆਪਣੇ ਅੰਦਰ ਬਦਲਾਅ ਕਰਾਂਗੀ।
ਉਹ ਬਦਲਾਅ ਜੋ ਮੈਨੂੰ ਤੇਰੇ ਕੋਲ ਲੈ ਕੇ ਆਵੇਗਾ।
ਉਹ ਬਦਲਾਅ ਜੋ ਮੈਨੂੰ ਤੇਰੇ ਕੋਲ ਲੈ ਕੇ ਆਵੇਗਾ।
ਪਿਤਾ ਪਰਮੇਸ਼ਰ ਜੀ, ਮੇਰਾ ਪਰਿਵਾਰ ਬਦਲ ਜਾਵੇ, ਮੇਰੇ ਬੱਚੇ ਬਦਲ ਜਾਣ, ਉਹਨਾਂ ਵਿੱਚ ਵੱਡਾ ਬਦਲਾਅ ਆ ਜਾਵੇ।
ਪਿਤਾ ਪਰਮੇਸ਼ਰ, ਮੇਰਾ ਪਰਿਵਾਰ ਬਦਲ ਮੇਰੇ ਬੱਚੇ ਬਦਲ ਜਾਣ, ਉਹਨਾਂ ਵਿੱਚ ਵੱਡਾ ਬਦਲਾਅ।
ਪਿਤਾ ਪਰਮੇਸ਼ਰ ਜੀ, ਮੈਂ ਦੋ ਗੱਲਾਂ ਹਮੇਸ਼ਾ ਯਾਦ ਰੱਖਾਂਗੀ।
ਪਿਤਾ ਪਰਮੇਸ਼ਰ, ਮੈਂ ਦੋ ਗੱਲਾਂ ਹਮੇਸ਼ਾ ਯਾਦ ਰੱਖਾਂਗੀ।
ਇੱਕ ਆਪਣੇ ਅਗੂਏ ਦੇ ਸਾਥ ਇਕਜੁੱਟ ਰਹਾਂਗੀ, ਇੱਕ ਆਪਣੇ ਅੰਦਰ ਅੱਜ ਤੋਂ ਬਦਲਾਅ ਕਰਾਂਗੀ।
ਇੱਕ ਆਪਣੇ ਅਗੁਵੇ ਦੇ ਨਾਲ ਇਕਜੁੱਟ ਰਹਾਂਗੀ। ਇੱਕ ਆਪਣੇ ਅੰਦਰ ਅੱਜ ਤੋਂ ਬਦਲਾਅ ਕਰਾਂਗੀ।
ਮੈਂ ਆਪਣੇ ਪਰਿਵਾਰ ਨਾਲ ਇਕਜੁੱਟ ਹਾਂ।
ਮੈਂ ਆਪਣੇ ਪਰਿਵਾਰ ਨਾਲ ਇਕਜੁੱਟ ਹਾਂ।
ਮੈਂ ਆਪਣੇ ਬੱਚਿਆਂ ਦੇ ਨਾਲ ਇਕਜੁੱਟ ਹਾਂ।
ਮੈਂ ਆਪਣੇ ਬੱਚਿਆਂ ਦੇ ਨਾਲ ਇਕਜੁੱਟ ਹਾਂ।
ਮੈਂ ਆਪਣੀ ਕਲੀਸਿਆ ਦੇ ਨਾਲ ਇਕਜੁੱਟ ਹਾਂ।
ਮੈਂ ਆਪਣੀ ਕਲੀਸਿਯਾ ਦੇ ਨਾਲ ਇਕਜੁੱਟ ਹਾਂ।
ਮੈਂ ਪਿਤਾ ਪਰਮੇਸ਼ਰ ਦੇ ਨਾਲ ਇਕਜੁੱਟ ਹਾਂ।
ਮੈਂ ਪਰਮੇਸ਼ਰ ਦੇ ਨਾਲ ਇਕਜੁੱਟ ਹਾਂ।
ਮੈਂ ਪ੍ਰਭੂ ਯੀਸ਼ੂ ਦੇ ਨਾਲ ਇਕਜੁੱਟ ਹਾਂ।
ਮੈਂ ਪ੍ਰਭੂ ਯੀਸ਼ੂ ਦੇ ਨਾਲ ਇਕਜੁੱਟ ਹਾਂ।
ਮੈਂ ਪਾਕ ਰੂਹ ਦੇ ਨਾਲ ਇਕਜੁੱਟ ਹਾਂ।
ਮੈਂ ਪਾਕ ਰੂਹ ਦੇ ਨਾਲ ਇਕਜੁੱਟ ਹਾਂ।
ਪਿਤਾ ਪਰਮੇਸ਼ਰ ਜੀ, ਮੈਨੂੰ ਚੱਲਣਾ ਸਿਖਾ, ਮੈਨੂੰ ਬੋਲਣਾ ਸਿਖਾ।
ਪਿਤਾ ਪਰਮੇਸ਼ਰ, ਮੈਨੂੰ ਚੱਲਣਾ ਸਿਖਾ, ਮੈਨੂੰ ਬੋਲਣਾ ਸਿਖਾ।
ਮੇਰੇ ਮਨ ਦੇ ਵਿੱਚ ਜੋ ਵੀ ਤੂੰ ਪ੍ਰਭੂ ਪਾਵੇਂਗਾ, ਚੰਗਾ ਚੰਗਾ ਪਾ।
ਮੇਰੇ ਮਨ ਵਿੱਚ ਜੋ ਪਾਵੇਂਗਾ ਚੰਗਾ ਪਾ।
ਮੇਰੀਆਂ ਸੋਚਾਂ ਬਦਲ ਜਾਣ, ਮੇਰਾ ਬੋਲਣਾ ਚੱਲਣਾ ਬਦਲ ਜਾਵੇ।
ਮੇਰੀਆਂ ਸੋਚਾਂ ਬਦਲ ਜਾਣ, ਮੇਰਾ ਬੋਲਣਾ ਚੱਲਣਾ ਬਦਲ ਜਾਵੇ।
ਪ੍ਰਭੂ ਜੀ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ, ਤੇਰਿਆਂ ਰਾਹਾਂ 'ਤੇ ਚੱਲਾਂਗੀ, ਮੈਂ ਹੋਰ ਅੱਗੇ ਵਧਾਂਗੀ, ਮੈਂ ਹੋਰ ਕਾਮਯਾਬ ਹੋਣਾ ਚਾਹੁੰਦੀ ਹਾਂ।
ਮੈਂ ਆਪਣੇ ਆਪ ਤੇਰੇ ਹੱਥਾਂ ਵਿੱਚ ਸੌਂਪਦੀ ਹਾਂ। ਮੈਂ ਤੇਰੇ ਰਾਹਾਂ ਤੇ ਚੱਲਾਂਗੀ। ਮੈਂ ਹੋਰ ਅੱਗੇ ਵਧਾਂਗੀ। ਮੈਂ ਹੋਰ ਕਾਮਯਾਬ ਹੋਣਾ ਚਾਹੁੰਦੀ ਹਾਂ।
ਪਿਤਾ ਪਰਮੇਸ਼ਰ ਜੀ, ਮੈਂ ਤੇਰਿਆਂ ਰਾਹਾਂ 'ਤੇ ਚੱਲਾਂਗੀ, ਮੈਂ ਤੇਰੇ ਰਾਹਾਂ 'ਤੇ ਚੱਲਾਂਗੀ।
ਪਿਤਾ ਪਰਮੇਸ਼ਰ, ਮੈਂ ਤੇਰੇ ਰਾਹਾਂ ਤੇ ਚੱਲਾਂਗੀ। ਮੈਂ ਤੇਰੇ ਰਾਹਾਂ ਤੇ ਚੱਲਾਂਗੀ।
ਮੈਨੂੰ ਹੋਰ ਇਸਤੇਮਾਲ ਕਰ, ਮੈਂ ਹੋਰ ਅੱਗੇ ਵਧਾਂ।
ਮੈਨੂੰ ਹੋਰ ਇਸਤੇਮਾਲ ਕਰ। ਮੈਂ ਹੋਰ ਅੱਗੇ ਵਧਾਂ।
ਪ੍ਰਭੂ ਜੀ, ਮੈਂ ਸੱਚਮੁੱਚ ਮੇਰਾ ਸੁਭਾਅ ਬਦਲ ਜਾਵੇ, ਮੇਰੀਆਂ ਸੋਚਾਂ ਬਦਲ ਜਾਣ, ਮੇਰਾ ਉੱਠਣਾ ਬੈਠਣਾ ਬਦਲ ਜਾਵੇ।
ਪ੍ਰਭੂ ਜੀ, ਸੱਚਮੁੱਚ ਮੇਰਾ ਸੁਭਾਅ ਬਦਲ ਜਾਵੇ। ਮੇਰੀਆਂ ਸੋਚਾਂ ਬਦਲ ਜਾਣ। ਮੇਰਾ ਉੱਠਣਾ ਬੈਠਣਾ ਬਦਲ ਜਾਵੇ।
ਪਿਤਾ ਪਰਮੇਸ਼ਵਰ ਜੀ, ਮੈਂ ਤੇਰੇ ਸਾਥ ਇਕਜੁੱਟ ਹਾਂ, ਮੈਂ ਆਪਣੇ ਅਗੂਏ ਦੇ ਸਾਥ ਇਕਜੁੱਟ ਹਾਂ।
ਪਿਤਾ ਪਰਮੇਸ਼ਰ, ਮੈਂ ਤੇਰੇ ਨਾਲ ਇਕਜੁੱਟ ਹਾਂ। ਮੈਂ ਆਪਣੇ ਅਗੁਏ ਨਾਲ ਇਕਜੁੱਟ ਹਾਂ।
ਪਿਤਾ ਪਰਮੇਸ਼ਵਰ ਜੀ, ਮੈਂ ਹਰ ਹਰ ਵੇਲੇ ਇਕਜੁੱਟ ਰਹਾਂਗੀ, ਮੈਂ ਹਰ ਵੇਲੇ ਇਕਜੁੱਟ ਰਹਾਂਗੀ।
ਪਿਤਾ ਪਰਮੇਸ਼ਰ, ਮੈਂ ਹਰ ਵੇਲੇ ਇਕਜੁੱਟ ਰਹਾਂਗੀ। ਮੈਂ ਹਰ ਵੇਲੇ ਇਕਜੁੱਟ ਰਹਾਂਗੀ।
ਪਿਤਾ ਪਰਮੇਸ਼ਵਰ ਜੀ, ਮੈਂ ਇਕਜੁੱਟ ਰਹਾਂਗੀ, ਮੈਂ ਆਪਣੇ ਪਰਿਵਾਰ 'ਚ ਇਕਜੁੱਟ ਰਹਾਂਗੀ।
ਪਿਤਾ ਪਰਮੇਸ਼ਰ, ਮੈਂ ਇਕਜੁੱਟ ਰਹਾਂਗੀ। ਮੈਂ ਆਪਣੇ ਪਰਿਵਾਰ 'ਚ ਇਕਜੁੱਟ ਰਹਾਂਗੀ।
ਮੇਰੇ ਉਹ ਸ਼ਬਦ ਬਦਲ ਜਾਣ, ਮੇਰੀਆਂ ਸੋਚਾਂ ਬਦਲ ਜਾਣ, ਮੇਰਾ ਚੱਲਣਾ ਬਦਲ ਜਾਵੇ।
ਮੇਰੇ ਸ਼ਬਦ ਬਦਲ ਜਾਣ। ਮੇਰੀਆਂ ਸੋਚਾਂ ਬਦਲ ਜਾਣ। ਮੇਰਾ ਚੱਲਣਾ ਬਦਲ ਜਾਵੇ।
ਪ੍ਰਭੂ ਜੀ, ਮੈਂ ਤੇਰਿਆਂ ਰਾਹਾਂ 'ਤੇ ਚੱਲਾਂਗੀ, ਮੈਂ ਤੇਰੇ ਵਾਲੇ ਕੰਮ ਕਰਾਂਗੀ।
ਪ੍ਰਭੂ, ਮੈਂ ਤੇਰੇ ਰਾਹਾਂ ਤੇ ਚੱਲਾਂ। ਮੈਂ ਤੇਰੇ ਵਾਲੇ ਕੰਮ ਕਰਾਂ।
ਪਿਤਾ ਪਰਮੇਸ਼ਵਰ ਜੀ, ਮੈਂ ਹਮੇਸ਼ਾ ਤੇਰੇ ਨਾਲ ਚੱਲਾਂਗੀ।
ਪਿਤਾ ਪਰਮੇਸ਼ਰ, ਮੈਂ ਹਮੇਸ਼ਾ ਤੇਰੇ ਨਾਲ ਚੱਲਾਂ।
ਮੈਂ ਪਾਕ ਰੂਹ ਤੈਨੂੰ ਧੋਖਾ ਨਹੀਂ ਦੇਵਾਂਗੀ, ਤੈਨੂੰ ਉਦਾਸ ਨਹੀਂ ਕਰਾਂਗੀ, ਤੈਨੂੰ ਨਿਰਾਸ਼ ਨਹੀਂ ਕਰਾਂਗੀ।
ਪਾਕ ਰੂਹ, ਤੈਨੂੰ ਧੋਖਾ ਨਹੀਂ ਦਵਾਂਗੀ। ਤੈਨੂੰ ਉਦਾਸ ਨਹੀਂ ਕਰਾਂਗੀ। ਤੈਨੂੰ ਨਿਰਾਸ਼ ਨਹੀਂ ਕਰਾਂਗੀ।
ਪਿਤਾ ਪਰਮੇਸ਼ਵਰ ਜੀ, ਮੈਂ ਤੇਰੇ ਹੁਕਮਾਂ 'ਤੇ ਚੱਲੂੰਗੀ, ਮੈਂ ਤੇਰੇ ਰਾਹਾਂ 'ਤੇ ਚੱਲਾਂਗੀ।
ਪਿਤਾ ਪਰਮੇਸ਼ਰ, ਮੈਂ ਤੇਰੇ ਹੁਕਮਾਂ ਤੇ ਚੱਲੂੰਗੀ। ਮੈਂ ਤੇਰੇ ਰਾਹਾਂ ਤੇ ਚੱਲੂੰਗੀ।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ। ਅੱਜ ਅੰਗੀਕਾਰ ਕੀਤਾ ਹਰ ਇੱਕ ਨੇ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਹਰ ਇੱਕ ਦੀ ਜ਼ਿੰਦਗੀ 'ਚ ਵਚਨ ਪੂਰੇ ਹੋਣ ਪ੍ਰਭੂ ਜੀ, ਹਰ ਇੱਕ ਦੀ ਜ਼ਿੰਦਗੀ ਦੇ 'ਚ ਵਚਨ ਪੂਰੇ ਹੋਣ ਪ੍ਰਭੂ ਜੀ, ਇਹ ਤੇਰੇ ਹੁਕਮਾਂ ਦੇ ਚੱਲਣ ਮੇਰੇ ਪਿਤਾ ਪਰਮੇਸ਼ਵਰ ਜੀ।
Yes, Amen. ਆਮੀਨ। ਆਮੀਨ।
ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਤੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ। ਅਸੀਂ ਰੂਹ ਔਰ ਸੱਚਾਈ ਨਾਲ ਤੇਰੀ ਮਹਿਮਾ ਕੀਤੀ, ਤੇਰੀ ਆਰਾਧਨਾ ਕੀਤੀ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੀ ਹਜ਼ੂਰੀ 'ਚ ਬੈਠੇ ਪ੍ਰਭੂ ਜੀ, ਤੇਰੇ ਕਦਮਾਂ 'ਚ ਬੈਠੇ ਮੇਰੇ ਪਿਤਾ ਪਰਮੇਸ਼ਵਰ ਜੀ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਕਰਦੀ ਹਾਂ ਪ੍ਰਭੂ ਜੀ।